ਜੀ। ਸਤਿ ਸ਼੍ਰੀ ਅਕਾਲ ਦੋਸਤੋ, YouTube ਤੇ ਅੱਜ ਫਸਟ ਟਾਈਮ ਤੁਹਾਨੂੰ ਆਪਣੇ ਚੈਨਲ ਤੇ ਵਿਖਾਉਂਦੇ ਆ ਆਪਣੇ ਟਰੈਕਟਰ ਦਾ ਟੈਸਟ ਡਰਾਈਵ ਕਹਿ ਲਓ, ਕੁਝ ਵੀ ਕਹਿ ਲਓ। Facebook ਤੇ ਤਾਂ ਪਹਿਲਾਂ ਮੈਂ ਅਪਲੋਡ ਕਰ ਦੇਣਾ ਹੁੰਨਾ ਤੇ YouTube ਤੇ ਅੱਜ ਸ਼ਾਇਦ ਫਸਟ ਵੀਡੀਓ ਪਾਉਣ ਲੱਗਿਆ ਮੈਂ, ਕਿਉਂਕਿ ਇੱਕ ਦੋ ਟਰੈਕਟਰ ਆਪਣੇ ਕੋਲ ਹੁੰਦਾ ਤੇ ਆਪਾਂ ਸੇਲ ਪਰਚੇਸ ਦਾ ਕੰਮ ਵੀ ਕਰਦੇ ਨੇ ਫਾਦਰ ਸਾਹਿਬ। ਤੇ ਇਸ ਟਾਈਮ ਟਰੈਕਟਰ ਆਪਣਾ ਉਹ ਪੈਲੀ ਵਾਹੁੰਦੇ ਪਏ ਨੇ ਪਿਤਾ ਜੀ, ਤੇ ਉਹਦੇ ਤੁਹਾਨੂੰ ਦਿਖਾਉਂਦੇ ਆ ਟਰੈਕਟਰ ਆਪਾਂ ਸੇਲ ਕਰਨਾ ਹੈ। ਵੀਡੀਓ ਤੇ ਮੈਂ ਕੰਟੈਕਟ ਨੰਬਰ ਵੀ ਦਵਾਂਗਾ, ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ। ਲੈ ਵੀ ਦੇਖੋ ਭਰਾਵੋ, ਦੋ ਹਜ਼ਾਰ ਅੱਠ ਮਾਡਲ ਹੈ, ਐਚ ਆਰ ਨੰਬਰ ਹੈ, NEW HOLLAND। ਅੱਠ ਅੱਠ ਦੀ ਹੈਰੋ ਤੇ ਇਸ ਟਾਈਮ ਚੱਲ ਰਿਹਾ ਤੇ ਇੱਕ ਸੀ ਰਾਤ ਲਾ ਗਏ ਸੀਗੇ ਉਦੋਂ, ਚੱਲ ਮੈਂ ਕੱਲਾ ਸੀ, ਵੀਡੀਓ ਬਣੀ ਨਹੀਂ ਯਾਰ। ਇੱਕ ਸੀ ਹੁਣ ਸਵੇਰੇ ਲਾਉਣ ਲੱਗਿਆ ਇਸ ਵਾਣ 'ਚ। ਝੋਨਾ ਵੱਢ ਕੇ ਪਾਣੀ ਲਾਤਾ ਸੀ, ਬੱਤਰ ਘੱਟ ਸੀ। ਤੇ ਇਹ ਤੁਹਾਨੂੰ ਪਤਾ ਹੀ ਹੈ ਸਾਰੇ ਭਰਾਵਾਂ ਨੂੰ, ਜਦੋਂ ਮਾੜੀ ਜਿਹੀ ਗਿੱਲ ਹੁੰਦੀ ਹੈ ਤੇ ਵਾਣ ਜਦੋਂ ਵਾਹੀਦਾ ਹੈ ਤੇ ਕਿਵੇਂ ਦਾ ਹਾਲਾਤ ਹੁੰਦੇ ਨੇ ਟਰੈਕਟਰ ਦੇ, ਤੁਸੀਂ ਵੇਖ ਹੀ ਸਕਦੇ ਆ ਸਾਰੇ। ਬਾਕੀ ਟੈਸਟ ਡਰਾਈਵ ਵੀਡੀਓਜ਼ ਦਾ ਮੈਨੂੰ ਕੋਈ ਇੰਨਾ ਹਿਸਾਬ ਕਿਤਾਬ ਨਹੀਂ ਹੈਗਾ, ਮੈਂ ਤਾਂ ਨਾਰਮਲੀ ਵੀਡੀਓ ਇੱਕ ਸ਼ੂਟ ਕਰਦਾ ਪਿਆ। ਉਹ ਤਾਂ ਚਲੋ ਜਿਹੜੇ ਬਾਈ ਸੇਲਸ ਦੇ ਮਾਹਿਰ ਹੁੰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਵੀਡੀਓ ਕਿਵੇਂ ਬਣਾਉਣੀ ਹੈ। ਆਪਾਂ ਤਾਂ ਆਪਣੇ ਖੇਤ ਦੇ ਵਿੱਚ ਚੱਲਦਾ ਟਰੈਕਟਰ ਤੁਹਾਨੂੰ ਵਿਖਾਉਣੇ ਪਏ ਆ। ਪੈਂਹਠ ਸੱਤਰ ਕੁ ਪੈਸੇ ਟਾਇਰ ਨੇ, ਦੋ ਹਜ਼ਾਰ ਅੱਠ ਮਾਡਲ ਏ, ਐਚ ਆਰ ਨੰਬਰ ਹੈ ਤੇ ਫਸਟ ਓਨਰ ਹੈ, ਕਾਪੀ ਅਵੇਲੇਬਲ ਹੈ ਇਹਦੀ।
ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਕੰਟੈਕਟ ਨੰਬਰ ਦਵਾਂਗਾ ਮੈਂ, ਤੁਸੀਂ ਕਾਲ ਕਰ ਲਿਓ। YouTube ਤੇ ਅੱਜ ਫਸਟ ਟਾਈਮ ਮੈਂ ਵੀਡੀਓ ਪਾਉਣ ਲੱਗਿਆ ਟਰੈਕਟਰ ਦੀ। ਪਹਿਲਾਂ ਮੈਂ Facebook ਤੇ ਪਾ ਦਿੰਦਾ ਹੁੰਨਾ ਜਾਂ ਇੰਸਟਾ ਤੇ ਮਾੜਾ ਮੋਟਾ ਪਾ ਦਿੰਦਾ ਹੁੰਨਾ। Facebook ਤੇ ਦੇਖ ਸਕਦੇ ਹੋ ਤੁਸੀਂ, ਗੁਰਜੰਟ ਸਿੰਘ ਦੇ ਨਾਮ ਤੇ ਆ ਪ੍ਰੋਫਾਈਲ ਮੇਰੀ, ਤੇ ਇੰਸਟਾ ਤੇ ਗੁਰਜੰਟ ਵਿਰਕ ਬਾਵਨ। ਵੈਸੇ ਜੇ ਵਾਹਣ ਦੇ ਵਿੱਚ ਸਟੈਂਡ ਲਾ ਕੇ ਵੀਡੀਓ ਬਣਾਉਂਦੇ ਤਾਂ ਸ਼ਾਇਦ ਹੋਰ ਵਧੀਆ ਬਣਦੀ, ਹਾਲੇ ਇੰਨਾ ਭੇਤ ਨਹੀਂ ਹੈਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੇਰਾ ਵੀਰ, ਜਿਹੜਾ ਵੀਰ ਭਰਾ ਕੋਈ ਵੀਡੀਓ ਵੇਖੇ। ਕਮੈਂਟ ਵੀ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਵੀਡੀਓ ਬਣਾਉਣੀ ਚਾਹੀਦੀ ਸੀ ਇਹਦੀ, ਕੀ ਕਮੀਆਂ ਪੇਸ਼ੀਆਂ ਰਹੀਆਂ ਤੁਸੀਂ ਦੱਸ ਸਕਦੇ ਹੋ।
ਦੋਸਤੋ, ਇਹ ਟਰੈਕਟਰ ਐਚ ਆਰ ਨੰਬਰ ਹੈ, ਫਸਟ ਓਨਰ ਹੈ ਤੇ ਸਾਈਡ ਗੇਅਰ ਹੈ, ਸਿੰਪਲ ਡਰਾਈਵ ਹੈ, ਮਤਲਬ ਪ੍ਰੈਸ਼ਰ ਨਹੀਂ ਹੈਗਾ, ਡਬਲ ਕਲੱਚ ਹੈ, ਪੈਂਹਠ ਸੱਤਰ ਪੈਸੇ ਟਾਇਰ ਨੇ, ਦੋ ਹਜ਼ਾਰ ਅੱਠ ਮਾਡਲ ਹੈ। ਕੋਈ ਵੀ ਵੀਰ ਭਰਾ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤੇ ਕੰਟੈਕਟ ਨੰਬਰ ਦਿੱਤਾ ਹੋਇਆ ਵੀਡੀਓ 'ਚ ਜਾਂ ਉਹਦੇ 'ਚ ਮਿਲ ਜਾਏਗਾ ਤੁਹਾਨੂੰ ਟਾਈਟਲ ਜਾਂ ਡਿਸਕ੍ਰਿਪਸ਼ਨ 'ਚ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਅਲਵਿਦਾ।